ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard TV. ਵਿਦੇਸ਼ਾਂ ਦਾ ਕੂਚ ਨੌਜਵਾਨਾਂ ਦੇ ਵੱਲੋਂ ਕੀਤਾ ਜਾਂਦਾ ਹੈ, ਵਿਦੇਸ਼ਾਂ ਨੂੰ ਰੁੱਖ ਅਖਤਿਆਰ ਕੀਤਾ ਜਾਂਦਾ ਹੈ ਕਿ ਵਿਦੇਸ਼ ਦੀ ਧਰਤੀ ਦੇ ਉੱਪਰ ਜਾ ਕੇ ਅਸੀਂ ਆਪਣੇ ਪਰਿਵਾਰ ਦਾ ਆਉਣ ਵਾਲਾ ਭਵਿੱਖ ਸਵਾਰਾਂਗੇ, ਆਪਣਾ ਭਵਿੱਖ ਸਵਾਰਾਂਗੇ। ਪਰ ਕਈ ਵਾਰ ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਿੱਥੇ ਘਰ ਦੇ ਵਿੱਚ ਵੈਣ ਪੈ ਜਾਂਦੇ ਨੇ। ਹੁਣ ਤਾਜ਼ਾ ਮਾਮਲਾ ਜਿਹੜਾ ਇੱਕ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਛੱਬੀ ਸਾਲਾ ਨੌਜਵਾਨ ਜਿਹੜਾ Canada ਦੀ ਧਰਤੀ ਦੇ ਉੱਪਰ ਤਿੰਨ ਸਾਲ ਪਹਿਲਾਂ ਗਿਆ ਸੀ, ਤਕਰੀਬਨ ਤਿੰਨ ਸਾਲ ਪਹਿਲਾਂ ਗਏ ਹਰਕਮਲਪ੍ਰੀਤ ਸਿੰਘ ਨਾਮਕ ਇਸ ਨੌਜਵਾਨ ਦੀ heartattack ਦੇ ਨਾਲ ਉੱਥੇ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਇਸ ਨੌਜਵਾਨ ਦੇ ਵੱਲੋਂ ਵੀ ਹਰ ਉਸ ਨੌਜਵਾਨ ਦੀ ਤਰ੍ਹਾਂ ਆਪਣੇ ਪਰਿਵਾਰ ਨੂੰ ਸੁਖਦ ਰੱਖਣ ਦੇ ਲਈ, ਆਪਣੇ ਪਰਿਵਾਰ ਨੂੰ ਚੰਗਾ ਭਲਾ ਤੇ ਉਸ ਦੇ ਭਵਿੱਖ ਨੂੰ ਸਵਾਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਪਰ ਹੁਣ ਘਰ ਦੇ ਵਿੱਚ ਪੈਂਦੇ ਵੈਣ, ਘਰ ਦੇ ਵਿੱਚ ਇਹ ਚਿੱਟੀਆਂ ਚੁੰਨੀਆਂ ਲਈ ਬੈਠੀਆਂ ਬੀਬੀਆਂ ਜਿਹੜੀਆਂ ਨੇ, ਉਹ ਇਸ ਹਰਕਮਲਪ੍ਰੀਤ ਸਿੰਘ ਦੇ ਉਸ ਸਾਰੇ ਮਨ ਦੇ ਵਲਵਲਿਆਂ ਨੂੰ ਚੇਤੇ ਕਰਕੇ ਰੋਂਦੀਆਂ ਤੇ ਕੁਰਲਾਉਂਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਹਰਕਮਲਪ੍ਰੀਤ ਸਿੰਘ ਧਾਲੀਵਾਲ ਦੇ ਵੱਲੋਂ ਆਪਣੇ ਪਰਿਵਾਰ ਦੇ ਲਈ ਹਰੇਕ ਉਹ ਕੋਸ਼ਿਸ਼ ਕਰਨ ਦੀ ਗੱਲ ਜਿਹੜੀ ਆ ਪਰਿਵਾਰ ਦੇ ਨਾਲ ਸਾਂਝੀ ਕੀਤੀ ਜਾਂਦੀ ਸੀ। ਖੇਤੀਬਾੜੀ ਦੇ ਨਾਲ ਪਰਿਵਾਰ ਜੁੜਿਆ ਹੋਇਆ ਸੀ ਤੇ Canada ਦੇ ਵਿੱਚ ਤਿੰਨ ਸਾਲ ਪਹਿਲਾਂ ਆਪਣੇ ਭਵਿੱਖ ਨੂੰ ਉਜਵਲ ਕਰਨ ਦੇ ਲਈ, ਧੁੰਦਲੇ ਤੋਂ ਸਾਫ਼ ਕਰਨ ਦੇ ਲਈ ਜਿਹੜਾ ਹਰਮਨਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਉੱਥੇ ਜਾਇਆ ਜਾਂਦਾ ਹੈ। ਪਰ ਅਚਾਨਕ heartattack ਜਿਹੜਾ ਉਸ ਨੂੰ ਆ ਜਾਂਦਾ ਹੈ ਤੇ Canada ਦੀ ਧਰਤੀ ਦੇ ਉੱਪਰ ਉਸ ਦੀ ਮੌਤ ਦਾ ਸਮਾਚਾਰ ਉਸ ਦੇ ਸਕੇ ਸੰਬੰਧੀਆਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਦਿੱਤਾ ਜਾਂਦਾ ਹੈ। ਕੁਝ ਘੰਟੇ ਪਹਿਲਾਂ ਇਸ ਦੀ ਗੱਲ ਆਪਣੇ ਪਿਤਾ ਦੇ ਨਾਲ ਹੋ ਕੇ ਹਟੀ ਸੀ। ਸਵਾ ਕੁ ਬਾਰਾਂ ਵਜੇ ਦੇ ਕਰੀਬ ਕਹਿੰਦੇ ਇਸ ਦੇ ਪਿਤਾ ਦੇ ਨਾਲ ਇਸ ਦੀ ਗੱਲ ਹੁੰਦੀ ਹੈ। ਉਸ ਤੋਂ ਬਾਅਦ ਢਾਈ ਤੋਂ ਤਿੰਨ ਦੇ ਵਿਚਕਾਰ ਘਰਦਿਆਂ ਨੂੰ ਫੋਨ ਦੁਬਾਰਾ ਖੜਕਦਾ ਕਿ ਭਾਈ ਹਰਕਮਲਪ੍ਰੀਤ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ, heartattack ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਇੱਕ ਵਾਰ ਅਨੁਮਾਨ ਲਾ ਕੇ ਵੇਖੋ ਕਿ ਕੁਝ ਸਮਾਂ ਪਹਿਲਾਂ ਹੀ ਇੱਕ ਨੌਜਵਾਨ ਜਿਹੜਾ ਬੇਟੇ ਦੇ ਨਾਲ ਗੱਲਬਾਤ ਹੋਈ ਹੋਵੇ, ਪਰਿਵਾਰਕ ਮੈਂਬਰ ਦੇ ਨਾਲ ਕਿਸੇ ਦੇ ਗੱਲਬਾਤ ਹੋਈ ਹੋਵੇ ਤੇ ਅਚਾਨਕ ਦੋ ਘੰਟਿਆਂ ਬਾਅਦ ਹੀ ਅਜਿਹਾ ਸੁਨੇਹਾ ਆ ਜਾਵੇ ਕਿ ਉਹ ਨੌਜਵਾਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਹ ਸਾਨੂੰ ਹਮੇਸ਼ਾ ਦੇ ਲਈ ਸਦੀਵੀ ਵਿਛੋੜਾ ਦੇ ਕੇ ਚਲਿਆ ਗਿਆ। ਆਹ ਨੌਜਵਾਨ ਦੀ ਤਸਵੀਰ ਜਿਹੜੀ ਹੈ ਉਹ ਤੁਹਾਡੀ ਸਕਰੀਨ ਦੇ ਉੱਪਰ ਦਿਖਾਈ ਦੇ ਰਹੀ ਹੈ। ਘਰ ਦੇ ਵਿੱਚ ਕੀ ਕੋਈ ਸੂਰਤ ਹਾਲ ਨੇ, ਇਸ ਨੂੰ ਦੱਸਣ ਤੋਂ ਬਿਨਾਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਨੌਜਵਾਨ ਪੁੱਤ ਦਾ ਘਰ ਦੇ ਵਿੱਚੋਂ ਚਲਿਆ ਜਾਣਾ ਕਿੱਡਾ ਵੱਡਾ ਸੰਤਾਪ ਤੇ ਕਿੱਡਾ ਵੱਡਾ ਦੁੱਖਾਂ ਦਾ ਪਹਾੜ ਬਣ ਕੇ ਪਿੱਛੇ ਰਹਿ ਗਏ ਪਰਿਵਾਰ ਦੇ ਉੱਪਰ ਟੁੱਟਦਾ ਹੈ। ਸੋ ਹਰਕਮਲਪ੍ਰੀਤ ਸਿੰਘ ਦੇ ਵੱਲੋਂ ਉੱਥੇ ਟੋਇੰਗ ਵੈਨ ਜਿਹੜੀ ਸੀ, ਟੋਇੰਗ ਟਰੱਕ ਜਿਹੜਾ ਸੀ ਉਹ ਚਲਾਇਆ ਜਾ ਰਿਹਾ ਸੀ। ਜਦੋਂ ਕਿਸੇ ਦਾ ਟਰੱਕ, ਕਿਸੇ ਦੀ ਕਾਰ ਕੋਈ ਖਰਾਬ ਹੋ ਜਾਂਦੀ ਹੈ, ਉਸ ਤੋਂ ਬਾਅਦ ਸਹਾਇਤਾ ਦੇ ਲਈ ਪਹੁੰਚਦੀ ਗੱਡੀ ਜਿਹੜੀ ਹੈ ਉਸ ਦੇ ਨਾਮ ਦੇ ਵਜੋਂ ਵੀ ਇਸ ਟੋਇੰਗ ਟਰੱਕ ਨੂੰ ਜਾਣਿਆ ਜਾਂਦਾ ਹੈ, ਜਿਸ ਦੀ ਡਰਾਈਵਰੀ ਜਿਹੜੀ ਸੀ ਉਹ ਹਰਕਮਲਪ੍ਰੀਤ ਸਿੰਘ ਜਿਹੜਾ ਉਹ ਕਰਿਆ ਕਰਦਾ ਸੀ। ਨਾਲ ਦੀ ਨਾਲ ਇਸ ਦੇ ਵੱਲੋਂ ਆਪਣੇ ਪਰਿਵਾਰ ਦਾ ਸਹਾਰਾ ਬਣਨ ਦੇ ਲਈ ਵਿਦੇਸ਼ ਦਾ ਰੁਖ ਇਸ ਕਰਕੇ ਅਖਤਿਆਰ ਕੀਤਾ ਗਿਆ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਚੱਲਦੀਆਂ ਨੇ ਜਿਨ੍ਹਾਂ ਨੂੰ ਲੈ ਕੇ ਪਰਿਵਾਰ ਵੀ ਸੋਚਦਾ ਕਿ ਜੇਕਰ ਸਾਡਾ ਇੱਕ ਬੱਚਾ ਬਾਹਰ ਚਲਿਆ ਜਾਵੇ ਤਾਂ ਹੋ ਸਕਦਾ ਹੈ ਪਰਿਵਾਰ ਦੇ ਆਉਣ ਵਾਲੇ ਦਿਨ ਜਿਹੜੇ ਨੇ ਸੁਖਦ ਜਾਂ ਫਿਰ ਚੰਗੇ ਉਹ ਬੀਤ ਜਾਣਗੇ।
ਹਾਲਾਂਕਿ ਪਿੱਛੇ ਪਰਿਵਾਰ ਦੇ ਵਿੱਚ ਇਸ ਦਾ ਇੱਕ ਭਰਾ ਵੀ ਹੈ, ਮਾਤਾ ਪਿਤਾ ਨੇ, ਦਾਦਾ ਦਾਦੀ ਹੈ ਤੇ ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਇਲਾਕੇ ਦੇ ਵਿੱਚ ਮਾਤਮ ਦਾ ਮਾਹੌਲ ਹੈ, ਸੋਗ ਦਾ ਮਾਹੌਲ ਹੈ ਤੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਨੌਜਵਾਨ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਪੰਜਾਬ ਪਹੁੰਚੇ। ਇਸ ਦੇ ਲੁਧਿਆਣਾ ਵਿਖੇ ਪਿੰਡ ਦਾਦ ਦੇ ਵਿੱਚ ਪਹੁੰਚੇ, ਜਿੱਥੇ ਅੰਤਿਮ ਰਸਮਾਂ ਜਿਹੜੀਆਂ ਨੇ, ਅੰਤਿਮ ਵਿਦਾਇਗੀ ਦੀਆਂ ਰਸਮਾਂ ਜਿਹੜੀਆਂ ਨੇ ਉਹ ਪਰਿਵਾਰ ਦੇ ਵੱਲੋਂ ਕੀਤੀਆਂ ਜਾਣ ਤੇ ਮਨ ਨੂੰ ਤਸੱਲੀ ਹੋ ਸਕੇ, ਕਿਉਂਕਿ ਜਦੋਂ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਪਰਿਵਾਰ ਕਈ ਵਾਰ ਵਿਲਕਦੇ ਰਹਿ ਜਾਂਦੇ ਨੇ, ਕਿਉਂਕਿ ਮ੍ਰਿਤਕ ਦੇਹਾਂ ਜਿਹੜੀਆਂ ਨੇ ਉਹਨਾਂ ਦੇ ਘਰਾਂ ਤੱਕ ਵੀ ਪਹੁੰਚਣੀਆਂ ਨਸੀਬ ਨਹੀਂ ਹੁੰਦੀਆਂ ਤੇ ਅੰਤਿਮ ਸੰਸਕਾਰ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਹੀ ਕਰਨਾ ਪੈਂਦਾ ਮਜਬੂਰੀ ਬਸ। ਪਰ ਇਸ ਪਰਿਵਾਰ ਦੇ ਉੱਪਰ ਟੁੱਟਿਆ ਦੁੱਖਾਂ ਦਾ ਪਹਾੜ, ਜਿਸ ਦੇ ਵਿੱਚ ਸ਼ਰੀਕ ਹੋਣ ਦੇ ਲਈ ਮਨਪ੍ਰੀਤ ਸਿੰਘ ਅਯਾਲੀ ਹੋਰਾਂ ਦੇ ਵੱਲੋਂ ਵੀ ਪਹੁੰਚਿਆ ਗਿਆ, ਜਿਹੜੇ ਹਲਕਾ ਦਾਖਾ ਤੋਂ ਵਿਧਾਇਕ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਪਰਿਵਾਰ ਦੇ ਨਾਲ ਚੰਗੇ ਸੁਖਦ ਵਾਹਵਾ ਚੰਗੇ ਜਿਹੜੇ ਸੰਬੰਧ ਨੇ ਉਹ ਦੱਸੇ ਜਾ ਰਹੇ ਨੇ, ਪਰਿਵਾਰਕ ਇਹਨਾਂ ਦੇ ਆਪਸੀ ਰਿਸ਼ਤੇ ਨਾਤੇ ਨੇ ਤੇ ਉਸ ਹਰਕਮਲਪ੍ਰੀਤ ਸਿੰਘ ਦੇ ਨਾਲ ਵੀ ਇਹਨਾਂ ਦੇ ਵੱਲੋਂ ਲਗਾਤਾਰਤਾ ਦੇ ਵਿੱਚ ਸੰਪਰਕ ਦੇ ਵਿੱਚ ਵੀ ਰਿਹਾ ਜਾਂਦਾ ਸੀ ਤੇ ਅਚਾਨਕ ਉਸ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਪਰਿਵਾਰ ਦੇ ਨਾਲ ਉਹਨਾਂ ਦੇ ਵੱਲੋਂ ਵੀ ਦੁੱਖ ਸਾਂਝਾ ਕਰਨ ਦੇ ਲਈ ਪਹੁੰਚਿਆ ਗਿਆ। ਬਾਕੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਗੱਲਬਾਤ ਕਰਦਿਆਂ ਪੱਤਰਕਾਰਾਂ ਦੇ ਨਾਲ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਕਿਵੇਂ ਇਹ ਭਾਣਾ ਵਾਪਰਿਆ ਹੈ, ਕਿਵੇਂ ਪਰਿਵਾਰ ਨੂੰ ਸੁਨੇਹਾ ਮਿਲਦਾ ਤੇ ਪਰਿਵਾਰ ਦੇ ਉੱਪਰ ਟੁੱਟੇ ਦੁੱਖਾਂ ਦੇ ਪਹਾੜ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਇਹ ਤੁਹਾਡੇ ਨਾਲ ਇਸ ਖਾਸ ਰਿਪੋਰਟ ਦੇ ਜ਼ਰੀਏ ਦਿਖਾਉਣ ਤੇ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ।
ਇਹਦੀ ਛੱਬੀ ਕੁ ਸਾਲ ਹਰਕਮਲ ਦੀ ਉਮਰ ਸੀਗੀ ਜੀ।
ਹਾਂਜੀ।
ਮੇਰਾ ਸ- ਭਤੀਜਾ ਵਾ ਜੀ ਸਗਾ।
ਹਾਂਜੀ।
ਤੇ ਢਾਈ ਪੌਣੇ ਤਿੰਨ ਸਾਲ ਹੋ ਗਏ ਜੀ, ਇੱਕ ਵਾਰੀ ਮਹੀਨੇ ਲਈ ਆਇਆ ਸੀਗਾ, ਦੋਸਤ ਦੇ ਵਿਆਹ ਤੇ ਆਇਆ ਸੀਗਾ ਜੀ।
ਹਾਂਜੀ। ਹਾਂਜੀ।
ਤੇ ਕੱਲ ਬਾਰਾਂ ਵਜੇ ਆਪਣੇ ਫਾਦਰ ਸਾਹਿਬ ਨਾਲ ਗੱਲ ਹੋਈ ਇਹਦੀ ਡੈਡੀ ਨਾਲ, ਖੇਤੀਬਾੜੀ ਦੇ ਰਿਲੇਟਡ।
ਹਾਂਜੀ। ਹਾਂਜੀ।
ਉਸ ਤੋਂ ਪਹਿਲਾਂ ਪਿੰਡ 'ਚ ਚਾਰ ਪੰਜ ਦੋਸਤਾਂ ਨਾਲ ਗੱਲ ਹੋਈ ਦਾਦ ਪਿੰਡੀ, ਤੇ ਤਕਰੀਬਨ ਕਰਦਾ ਹੀ ਰਹਿੰਦਾ ਸੀ ਗੱਲਬਾਤ ਜਦੋਂ ਗੱਡੀ ਚਲਾਉਂਦਾ ਸੀ ਟਰੈਕਟਰ, ਕੰਮ ਤੇ ਹੁੰਦਾ ਸੀ ਤੇ ਗੱਲਬਾਤ ਸਾਰੇ ਸਰੀਕੇ ਕਬੀਲੇ ਨਾਲ ਕਰਦਾ ਸੀਗਾ ਜੀ, ਮਿਲਣਸਾਰ ਸੀਗਾ ਜੀ ਮੁੰਡਾ।
ਹਾਂਜੀ। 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 ਅੱਛਾ ਜੀ।
ਹਾਂਜੀ। ਫਿਰ ਬਾਰਾਂ ਵਜੇ ਤੋਂ ਬਾਅਦ ਢਾਈ ਵਜੇ ਸਾਡੇ ਪਰਿਵਾਰ 'ਚ ਫੋਨ ਆ ਗਿਆ ਬਾਹਰੋਂ।
ਅਚਾਨਕ ਹੀ ਜਿਹੜਾ? ਹਾਂਜੀ।
ਸੇਖੋਂ ਨੇ ਜੀ ਦਾਖੇ ਪਿੰਡ ਦੇ, ਉਹਨਾਂ ਦੀ ਟਰਾਂਸਪੋਰਟ 'ਚ ਕੰਮ ਕਰਦਾ ਸੀ, ਉਹਨਾਂ ਦਾ ਫੋਨ ਆਇਆ ਵੀ ਭਾਣਾ ਵਰਤ ਗਿਆ, ਵੀ ਅਟੈਕ ਹੋ ਗਿਆ ਜੀ।
ਅੱਛਾ ਜੀ। ਅੱਛਾ ਜੀ। ਕੋਈ ਬਿਮਾਰੀ ਠਮਾਰੀ?
ਕੋਈ ਬਿਮਾਰੀ ਠਮਾਰੀ ਨਹੀਂ, ਕੋਈ ਕੋਈ ਹੈ ਨਹੀਂ ਸੀ, ਪਲੇਅਰ ਵਾਂਗੂ ਸੀ ਮੁੰਡਾ ਜੀ।
ਹਾਂਜੀ।
ਕਿਹੜੀ ਜਗ੍ਹਾ ਤੇ ਗਿਆ ਸੀ ਉਹ?
Canada ਜੀ।
ਕਿੰਨਾ ਕੁ ਚਿਰ ਹੋ ਗਿਆ ਸੀ ਗਏ ਨੂੰ?
ਪੌਣੇ ਕੁ ਤਿੰਨ ਸਾਲ, ਢਾਈ ਸਾਲ ਦੇ ਵਿੱਚ ਵਿੱਚ ਜੀ।
ਕੰਮ ਕੀ ਕਰਦਾ?
ਹੋਰ ਵੀ ਕੋਈ ਯਾਰ ਦੋਸਤ ਜਾਂ ਕੋਈ ਪਰਿਵਾਰਿਕ ਮੈਂਬਰ ਵੀ ਸੀਗੇ ਉੱਥੇ ਨਾਲ?
ਉੱਪਰ ਮਾਲਕ ਬੜੇ ਵਧੀਆ ਸੀ, ਥੱਲੇ ਦੋ ਦੋਸਤ ਸੀ, ਨਾਲ ਰਿਸ਼ਤੇਦਾਰ ਨੇੜੇ ਨੇੜੇ ਆ, ਪੰਜ ਪੰਜ ਮਿੰਟ ਦੇ ਰਾਹ ਤੇ ਸਾਰੇ ਰਿਸ਼ਤੇਦਾਰ ਰਹਿੰਦੇ ਜੀ।
ਅੱਛਾ, ਕੰਮ ਕੀ ਕਰਦਾ ਸੀ?
ਕੰਮ ਰਿਕਵਰੀ ਵਾਲੀ ਗੱਡੀ ਚਲਾਉਂਦਾ ਸੀਗਾ ਜੀ। ਕਿਸੇ ਦੀ ਗੱਡੀ ਖਰਾਬ ਹੋ ਗਈ ਜਿਵੇਂ, ਉਹਨੂੰ ਟੋ ਕਰਕੇ ਲਿਆਉਣਾ, ਉੱਪਰ ਚ ਲੈ ਕੇ ਆਉਣਾ ਜੀ।
ਪਰਿਵਾਰ 'ਚ ਕੌਣ ਕੌਣ ਨੇ?
ਦੋ ਬ੍ਰਦਰ ਸੀ ਜੀ, ਇਹ ਵੱਡਾ ਸੀਗਾ, ਦੂਸਰਾ ਪਲੱਸ ਟੂ ਕਰਕੇ ਹਟਿਆ। ਮੰਮੀ ਡੈਡੀ ਆ, ਦਾਦਾ ਦਾਦੀ ਆ ਜੀ, ਤਾਇਆ ਮੁੰਡੇ ਦਾ ਨਾਲ।
ਤੇ ਹੁਣ ਮ੍ਰਿਤਕ ਦੇਹ ਨੂੰ ਲਿਆਂਦਾ ਜਾ ਰਿਹਾ ਜੀ।
ਹਾਂਜੀ।
ਉਹਨਾਂ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ।
ਡੈੱਡ ਬੋਡੀ।
ਕਹਿ ਰਹੇ ਆ ਜੀ ਪੰਜ ਪੰਜ ਸੱਤ ਦਿਨ ਲੱਗਣਗੇ, ਜਿੰਨਾ ਕੋ ਟਰਾਂਸਪੋਰਟ ਆ ਉਹ ਸਾਰੇ ਯਾਰ ਦੋਸਤ ਸਾਡੇ ਰਿਸ਼ਤੇਦਾਰ ਲੱਗੇ ਹੋਏ ਆ ਜੀ ਉਧਰ।
ਇਹ ਵਾਲੀ ਸਾਹਿਬ ਵੀ ਹੋ ਕੇ ਗਏ, ਉਹ ਵੀ ਲੱਗੇ ਆ ਜੀ ਕਾਗਜ਼ੀ ਕਾਰਵਾਈ ਕਰਨ। manpreetayali ਸਾਹਿਬ ਐਮਐਲਏ ਹਲਕਾ ਦਾਖੇ ਵਾਲੇ ਆਏ ਸੀ, ਰਿਸ਼ਤੇਦਾਰ ਨੇ ਜੀ, ਉਹ ਵੀ ਆਏ ਨੇ।
ਲੱਗਦਾ ਲੱਗਦਾ ਜੀ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ, ਛੱਬੀ ਸਾਲ ਦੀ ਉਮਰ ਦੇ ਵਿੱਚ ਨੌਜਵਾਨ ਚਲੇ ਜਾਣਾ।
ਸਮਝੋ ਬਾਹਰ ਆ ਜੀ, ਜਦੋਂ ਪੜ੍ਹਦੇ ਆ ਕੋਈ ਤੇਈ ਸਾਲ ਦਾ, ਕੋਈ ਬਾਈ ਸਾਲ ਦਾ, ਪਤਾ ਨਹੀਂ ਕੀ ਲੱਗ ਰਿਹਾ ਜੀ, ਕੀ ਗੱਲ ਆ ਵੀ canada 'ਚ ਇਹ ਹੋ ਕੀ ਰਿਹਾ। ਕੋਈ ਟੈਨਸ਼ਨ ਨਹੀਂ ਸੀ ਮੁੰਡੇ ਤੇ ਜੀ, ਕੋਈ ਪਿੱਛੋਂ ਵਰਕ ਪਰਮਿਟ ਤੇ ਗਿਆ, ਕੋਈ ਪੜ੍ਹਾਈ ਲਈ ਨਹੀਂ ਗਿਆ ਵੀ ਕੋਈ ਫੀਸ ਦਾ ਡਰ ਆ, ਕੋਈ ਹੋਰ ਆ। ਸਮਝੋ ਬਾਹਰ ਆ ਜੀ। ਖੇਤੀਬਾੜੀ ਵਧੀਆ, ਵਧੀਆ ਮਾਹੌਲ ਵਧੀਆ ਘਰ ਦਾ।
ਬਾਪੂ ਜੀ, ਕੀ ਸ਼ੁਭ ਨਾਮ ਆ ਜੀ ਤੁਹਾਡਾ?
ਸਤਵੰਤ ਸਿੰਘ।
ਅੱਛਾ, ਜਿਹੜਾ ਬੇਟਾ ਮਰਿਆ ਉਹਦਾ ਕੀ ਨਾਮ ਸੀਗਾ?
ਹਰਕਮਲ ਹਰਕਮਲ ਸਿੰਘ।
ਅਤਾ ਕੀ ਤੁਹਾਡੀ ਕੀ ਰਿਸ਼ਤੇਦਾਰੀ ਹੈ?
ਪੋਤਾ ਮੇਰਾ।
ਅੱਛਾ, ਕਦੋਂ ਵਿਦੇਸ਼ ਗਏ ਸੀਗੇ ਤੇ ਕਿਸ ਤਰ੍ਹਾਂ ਭਾਣਾ ਵਾਪਰਿਆ?
ਇਹਨੂੰ ਢਾਈ ਸਾਲ ਹੋ ਗਏ ਸੀ, ਤੀਜਾ ਲੱਗਿਆ ਹੋਇਆ ਸੀਗਾ।
ਅੱਛਾ ਜੀ।
ਤੇ ਸਾਨੂੰ ਕੱਲ੍ਹ ਢਾਈ ਵਜੇ ਫੋਨ ਆਇਆ ਵੀ ਅਟੈਕ ਹੋ ਕੇ ਡੈਥ ਹੋ ਗਈ।
ਅੱਛਾ ਜੀ। ਅੱਛਾ ਜੀ। ਬ- ਬਹੁਤ ਹੀ ਜ਼ਿਆਦਾ ਅਫਸੋਸ ਦੀ ਗੱਲ ਆ। ਤੁਹਾਡੀ ਕਦੋਂ ਲਾਸਟ ਟਾਈਮ ਗੱਲਬਾਤ ਹੋਈ ਸੀ? ਕੀ ਗੱਲਾਂ ਬਾਤਾਂ ਹੋਈਆਂ ਸੀਗੀਆਂ?
ਅ, ਗੱਲਬਾਤ ਮੇਰੇ ਲੜਕੇ ਨਾਲ ਮੇਰੇ ਪੋਤੇ ਦੀ ਗੱਲਬਾਤ ਹੋਈ ਕੱਲ੍ਹ ਸਾਢੇ ਬਾਰਾਂ ਵਜੇ।
ਅੱਛਾ ਜੀ।
ਤੇ ਢਾਈ ਵਜੇ ਉਹਨੂੰ ਫੋਨ ਆ ਗਿਆ ਤੇ ਪੂਰਾ ਹੋ ਗਿਆ।
ਅੱਛਾ ਜੀ। ਅੱਛਾ ਜੀ। ਤੇ ਅਚਾਨਕ ਕੋਈ ਬਿਮਾਰੀ ਬਮੂਰੀ ਸੀਗੀ ਜੀ ਕੋਈ?
ਨਹੀਂ, ਕੋਈ ਬਿਮਾਰੀ ਨਹੀਂ ਸੀ।
ਅੱਛਾ ਜੀ।
ਕਿੰਨੀ ਕੁ ਏਜ ਸੀ ਉਹਨਾਂ ਦੀ?
ਛੱਬੀ ਸਾਲ ਦੀ ਸੀ।
ਛੱਬੀ ਸਾਲ।
ਅੱਛਾ, ਘਰ ਪਰਿਵਾਰ ਦੇ ਵਿੱਚ ਹੋਰ ਕਿੰਨੇ ਜੀਅ ਨੇ?
ਦੋ ਭਰਾ ਨੇ।
ਦੋ ਭਰਾ ਨੇ।
I feel anyone that comes to Canada